ਤੇ ਬੱਚੀਆਂ, ਮੈਂ ਸਾਰਿਆਂ ਨੂੰ, ਇੱਥੇ ਆਏ ਹੋਏ ਹਾਜ਼ਰੀਨ ਮੈਂਬਰਸ ਨੂੰ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ, ਵਧਾਈ ਦੀਆਂ।
ਇਸ ਤੌਰ ਤੇ ਅੱਜ ਸਮਾਂ ਆਪਣਾ ਕੀਮਤੀ ਜਿਹੜਾ ਹੈ ਉਹ ਦਿੱਤਾ ਹੈ ਔਰ ਮੈਂ ਅੱਜ ਨਾਲ ਇਹ ਵੀ ਗੱਲ ਤੇ ਮਾਣ ਤੇ ਫਖਰ ਨਾਲ ਕਹਿਣਾ ਚਾਹੁੰਦਾ ਹਾਂ।
ਅੱਜ ਪੂਰੇ ਵਰਲਡ ਵਾਈਡ ਹੀ ਬਹੁਤ ਸਾਰੀਆਂ ਸਮੱਸਿਆਵਾਂ ਜੋ ਸਾਡੇ ਪੰਜਾਬ ਦੇ ਵਿੱਚ ਆ ਗਈਆਂ, ਜੋ ਸਾਡੇ ਪੂਰੇ ਅਮੀਰ ਵਿਰਸੇ ਨੂੰ
ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕਿਆ, ਰੇਲਵੇ ਲੰਗਰ ਸੇਵਾ ਸੰਮਤੀ ਅਤੇ ਨਾਰੀ ਚੇਤਨਾ ਮੰਚ ਮਲੋਟ ਅਤੇ ਸਮੂਹ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਡੀਆਂ ਬੱਚੀਆਂ। ਕਹਿੰਦੇ ਮਾਪਿਆਂ ਦੇ ਅਰਮਾਨ ਤੇ ਇੱਜ਼ਤਾਂ ਜਿਨ੍ਹਾਂ ਕਿੱਲੀ ਟੰਗੀਆਂ, ਮਾਪਿਆਂ ਦੇ ਅਰਮਾਨ ਤੇ ਇੱਜ਼ਤਾਂ ਜਿਨ੍ਹਾਂ ਕਿੱਲੀ ਟੰਗੀਆਂ।
ਗਿੱਧੇ ਵਿੱਚ ਭੜਥੂ ਪਾਉਣਗੀਆਂ ਧੀਏ, ਗਿੱਧੇ ਵਿੱਚ ਭੜਥੂ ਪਾਉਣਗੀਆਂ ਧੀਏ। ਬੀਬੀ ਨੱਚੇ, ਗਿੱਧੇ ਵਿੱਚ ਪਾਈਆਂ ਲੁੱਡੀਆਂ, ਪੈਂਦੀ ਆ ਬਈ ਪੈਂਦੀ ਆ, ਵੇਖ ਲੁੱਡੀ ਪੈਂਦੀ ਆ, ਪੈਂਦੀ ਆ ਬਈ ਪੈਂਦੀ ਆ।
ਇਹ ਜੋ ਜਿੰਨੇ ਕਰਮ ਕਰਕੇ ਆਏ, ਇਹਨਾਂ ਦੇ ਸਿਰ ਮੱਥੇ ਜੋ ਪ੍ਰਧਾਨ, ਉਹਨਾਂ ਦੇ ਨਾਲ ਸਰਦਾਰ
ਤੇ ਮਾਪੇ ਇਹੋ ਜਿਹੇ ਭਰਾ ਏ ਤੇ ਉਹਨਾਂ ਨੂੰ ਕਦੇ ਵੀ ਡੋਲਣ ਦੀ ਲੋੜ ਨਹੀਂ। ਤੇ ਮੇਰਾ ਵਾਸਤੇ ਅਣਥੱਕ ਕੋਸ਼ਿਸ਼ ਕਰ ਰਹੇ ਆ, ਸਾਨੂੰ ਅੱਗੇ ਲਿਆਉਣ ਵਾਸਤੇ ਸਾਡੀ ਬਾਂਹ ਫੜੀ ਹੋਈ ਆ। ਅਸੀਂ ਇਹਨਾਂ ਦੀ ਪੱਗ ਉੱਚੀ ਸੁੱਚੀ ਰੱਖੀਏ ਤੇ ਆਪਣੇ ਨਾਮ, ਦੇਸ਼ ਦਾ ਨਾਮ ਰੋਸ਼ਨ ਕਰੀਏ।
ਹਾਂਜੀ ਸਰ, ਲੋਹੜੀ ਮਨਾਈ ਗਈ ਚਾਮ ਗੈਸਟ ਹਾਊਸ ਵੱਖੋ ਵੱਖਰੀ ਜਿਹੜੀ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ, ਕੀ ਕਹਿੰਦੇ ਪਏ ਤੁਸੀਂ ਮੁੱਖ ਮਹਿਮਾਨ ਵਜੋਂ ਪਹੁੰਚੇ ਹੋ?
ਹਾਂਜੀ, ਮੈਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਹੈ ਜੀ, ਔਰ ਖਾਸ ਕਰਕੇ ਆਪਣੇ ਪੰਜਾਬ ਦਾ ਜੋ ਇੱਕ ਵਿਰਸਾ ਹੈ ਜੀ, ਲੋਹੜੀ ਦਾ ਤਿਉਹਾਰ ਵੀ ਹੈ ਜਿਹੜਾ, ਜਿਹਦੀ ਆਪਣੀ ਇੱਕ ਵੈਲਿਊ ਹੈਗੀ ਹੈ, ਔਰ ਉਹ ਧੀਆਂ ਦਾ ਤਿਉਹਾਰ ਕਰਕੇ ਵੀ ਜਿਹੜਾ ਹੈ ਉਹ ਸਾਡੇ ਪੰਜਾਬ ਦੇ ਵਿੱਚ ਇਸ ਗੱਲ ਮਸ਼ਹੂਰ ਹੈਗਾ। ਔਰ ਇਹ ਜੋ ਮੈਂ ਆ ਕੇ ਮੈਨੂੰ ਪਤਾ ਲੱਗਿਆ ਕਿ ਸਮਿਤੀ ਨੇ ਜਿਹੜਾ ਹੈਗਾ ਜੋ ਸਿਵਲ ਹਸਪੀਟਲ ਮਲੋਟ ਦੇ ਵਿੱਚ ਬੱਚੀਆਂ ਪੈਦਾ ਹੋਈਆਂ, ਉਹਨਾਂ ਦੇ ਲਈ ਕਿੱਦਾਂ ਉਹਨਾਂ ਨੇ ਉਹਨਾਂ ਦੀ ਉਤਸ਼ਾਹ ਦੇ ਲਈ ਔਰ ਬੱਚਿਆਂ ਨੂੰ ਜਿਹੜਾ ਹੈ ਸਮਾਜ ਦੇ ਵਿੱਚ ਇੱਕ ਵਧੀਆ ਜਿਹੜਾ ਹੈ ਇੱਕ ਸਥਾਨ ਦਿਵਾਉਣ ਦੇ ਲਈ ਜਿਹੜਾ ਹੈ ਉਹਨਾਂ ਨੂੰ ਉਤਸ਼ਾਹ ਦੇ ਵਾਸਤੇ ਪ੍ਰੋਗਰਾਮ ਕੀਤਾ ਹੈ। ਮੈਂ ਬਹੁਤ ਖੁਸ਼ ਹਾਂ ਔਰ ਇਹ ਵਧਾਈ ਦੇ ਪਾਤਰ ਨੇ ਜੀ।
ਜਿਵੇਂ ਤੁਸੀਂ ਸਰਕਾਰੀ ਹਸਪਤਾਲ ਐਸਐਮਓ ਹੋ, ਤਾਂ ਸਰਕਾਰ ਦੇ ਵੱਲੋਂ ਜਿਹੜੀਆਂ ਬੇਟੀਆਂ ਦੇ ਲਈ ਸੁਵਿਧਾਵਾਂ ਦਿੱਤੀਆਂ ਨੇ, ਉਹ ਕੀ ਹਨ ਜੀ?
ਹਾਂਜੀ।
ਸਰਕਾਰ ਦੇ ਵੱਲੋਂ ਜਿਹੜੇ ਬੇਟੀਆਂ ਦੀ, ਨਵ ਜੰਮੀਆਂ ਬੇਟੀਆਂ ਲਈ ਸਹੂਲਤ ਦਿੱਤੀ ਜਾਂਦੀ, ਔਰਤਾਂ ਲਈ ਸਹੂਲਤਾਂ ਦਿੱਤੀਆਂ, ਕੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ?
ਹਾਂਜੀ, ਸਾਡੇ ਜੋ ਹੈ ਹਸਪਤਾਲ ਦੇ ਅੰਦਰ ਸਰ ਜਣੇਪੇ ਦਾ ਜਿਹੜਾ ਹੈਗਾ ਉਹ ਚਾਹੇ ਨਾਰਮਲ ਡਿਲੀਵਰੀ ਚਾਹੇ ਸਿਜ਼ੇਰੀਅਨ ਆ, ਉਹ ਬਿਲਕੁਲ ਫ੍ਰੀ ਹੈਗੀ ਹੈ। ਔਰ ਬੱਚਿਆਂ ਦੇ ਲਈ ਜੋ ਵੀ ਉਹਨਾਂ ਦਾ ਖਾਣ ਪਾਣ ਡਾਈਟ ਹੈਗੀ ਹੈ, ਜਿਹੜੀ ਕਿ ਬੱਚੇ ਪੈਦਾ ਕੀਤਾ ਮਾਂ ਨੇ, ਉਹਦੇ ਲਈ ਉਹ ਡਾਈਟ ਵੀ ਫ੍ਰੀ ਹੈਗੀ ਹੈ, ਦਵਾਈਆਂ ਫ੍ਰੀ ਨੇ। ਔਰ ਹੋਰ ਤਰ੍ਹਾਂ ਦਾ ਜੋ ਵੀ ਜੋ 5 ਸਾਲ ਦੀਆਂ ਬੱਚੀਆਂ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਬਲਮ ਆਉਂਦੀ ਹੈ, ਬਿਮਾਰੀ ਆਉਂਦੀ ਹੈ, ਉਹ ਸਰਕਾਰੀ ਹਸਪਤਾਲ ਵਿੱਚ ਆ ਕੇ ਜਿਹੜਾ ਬਿਲਕੁਲ ਮੁਫਤ ਟ੍ਰੀਟਮੈਂਟ ਲੈ ਸਕਦੀ ਹੈ। ਦਵਾਈ ਤੇ ਡਾਕਟਰੀ ਸਹਾਇਤਾ ਜਿਹੜੀ ਬਿਲਕੁਲ ਮੁਫਤ ਹੈਗੀ ਹੈ।
ਹਾਂਜੀ ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ ਜੋ ਨਵ ਬੱਚੀਆਂ ਦੀ ਅੱਜ ਲੋਹੜੀ ਮਨਾਈ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਲਾਕੇ ਦੀਆਂ ਦੋ ਨਾਮਵਰ ਸਮਾਜ ਸੇਵੀ ਜਥੇਬੰਦੀਆਂ, ਨਾਰੀ ਚੇਤਨਾ ਮੰਚ ਰਜਿਸਟਰਡ ਮਲੋਟ ਅਤੇ ਰੇਲਵੇ ਲੰਗਰ ਸੇਵਾ ਸੰਮਤੀ ਰਜਿਸਟਰਡ ਮਲੋਟ ਵੱਲੋਂ ਨਵ ਜੰਮੀਆਂ ਬੱਚੀਆਂ ਜੋ 35 ਹਨ, ਉਹਨਾਂ ਨੂੰ ਅੱਜ ਵਿਸ਼ੇਸ਼ ਤੌਰ ਤੇ ਉਹਨਾਂ ਦੀ ਇੱਥੇ ਲੋਹੜੀ ਮਨਾਈ ਗਈ ਹੈ। ਇਹਨਾਂ ਬੱਚੀਆਂ ਵਾਸਤੇ ਬੱਚੀਆਂ ਨੂੰ ਹੀ ਕੱਪੜੇ ਦਿੱਤੇ ਗਏ ਨੇ ਔਰ ਉਹਨਾਂ ਦੇ ਮਾਤਾ ਪਿਤਾ ਨੂੰ ਜਿਹੜੇ ਨੇ ਉਹ ਕੱਪੜੇ ਦੇ ਕੇ ਤੇ ਮੂੰਗਫਲੀਆਂ ਰਿਉੜੀਆਂ ਵੰਡ ਕੇ ਉਪਰਾਲਾ ਕੀਤਾ ਗਿਆ ਹੈ, ਜੋ ਕਿ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਉਸ ਆਦੇਸ਼ ਨੂੰ ਪੂਰਾ ਕਰਨ ਵਾਸਤੇ ਸਾਡੀਆਂ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਜੋ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ 40 ਮੁਕਤਿਆਂ ਦੀ ਪਵਿੱਤਰ ਧਰਤੀ ਹੈ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਜ਼ਿਲ੍ਹਾ ਹੈ, ਇਸ ਜ਼ਿਲ੍ਹੇ ਦੇ ਵਿੱਚ ਹੀ ਵੱਖ-ਵੱਖ ਥਾਵਾਂ ਤੇ ਇਹ ਜੋ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਆਦੇਸ਼ ਨੂੰ ਮੁੱਖ ਰੱਖਦੇ ਹੋਏ ਬੱਚੀਆਂ ਦੀ ਜਿਹੜੀ ਲੋਹੜੀ ਹੈ ਉਹ ਮਨਾਈ ਜਾ ਰਹੀ ਹੈ। ਅੱਜ ਜਿੱਥੇ ਮਲੋਟ ਦੇ ਵਿੱਚ ਮਨਾਈ ਗਈ ਹੈ 35 ਬੱਚੀਆਂ, ਨਵ ਜੰਮੀਆਂ ਬੱਚੀਆਂ ਦੀ, ਔਰ ਕੱਲ੍ਹ 11 ਤਰੀਕ ਨੂੰ ਪਿੰਡ ਛਾਪਿਆਂ ਵਾਲੀ ਵੀ ਵਿਖੇ ਇੱਕ ਨਵ ਜੰਮੀਆਂ ਬੱਚੀਆਂ ਦੀ, 21 ਬੱਚੀਆਂ ਦੀ ਜਿਹੜੀ ਹੈ ਉਹ ਲੋਹੜੀ ਮਨਾਈ ਜਾਵੇਗੀ। ਇਸੇ ਤਰ੍ਹਾਂ ਹੀ ਸ੍ਰੀ ਮੁਕਤਸਰ ਸਾਹਿਬ, ਗਿੱਦੜਬਾਹਾ।
ਔਰ ਵੱਖ-ਵੱਖ ਥਾਵਾਂ ਤੇ ਔਰ ਪਿੰਡਾਂ ਦੇ ਵਿੱਚ ਵੀ ਮਨਾਈ ਜਾਵੇਗੀ। ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਜਿੱਥੇ ਅਸੀਂ ਬੱਚਿਆਂ ਦੀ ਲੋਹੜੀ ਮਨਾਉਂਦੇ ਹਾਂ, ਲੜਕਿਆਂ ਦੀ ਲੋਹੜੀ ਮਨਾਉਂਦੇ ਹਾਂ, ਉੱਥੇ ਲੜਕੀਆਂ ਦੀ ਵੀ ਲੋਹੜੀ ਮਨਾਈ ਜਾਵੇ, ਕਿਉਂਕਿ ਜਿਹੜੀਆਂ ਇਹ ਲੜਕੀਆਂ ਹਨ, ਹਰੇਕ ਖੇਤਰ ਦੇ ਵਿੱਚ ਬਹੁਤ ਵਧੀਆ ਤੇ ਸ਼ਲਾਘਾਯੋਗ ਸੇਵਾਵਾਂ ਜਿਹੜੀਆਂ ਦੇ ਰਹੀਆਂ ਹਨ। ਔਰ ਮੈਂ ਅੱਜ ਜਿਹੜੀਆਂ ਨਵ ਜੰਮੀਆਂ ਬੱਚੀਆਂ ਹਨ, ਜਿਨ੍ਹਾਂ ਨੂੰ ਅੱਜ ਵਿਸ਼ੇਸ਼ ਤੌਰ ਤੇ ਲੋਹੜੀ ਦੇ ਇੱਥੇ ਤਿਉਹਾਰ ਤੇ ਬੁਲਾਇਆ ਗਿਆ ਸੀ, ਉਹਨਾਂ ਨੂੰ ਅਤੇ ਉਹਨਾਂ ਦੇ ਮਾਤਾ ਪਿਤਾ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਬੱਚੀਆਂ ਤੰਦਰੁਸਤ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ।
ਡਾਕਟਰ ਸਾਹਿਬ, ਬੱਚੀਆਂ ਦੇ ਵੱਲੋਂ ਜਿਹੜਾ ਹੈਗਾ ਡਾਂਸ ਅਤੇ ਗਿੱਧੇ ਦਾ ਪ੍ਰੋਗਰਾਮ ਕਰਾਇਆ, ਕਿਹੜੇ ਸਕੂਲ ਦੇ ਵਿੱਚ ਬੱਚਿਆਂ ਨੇ ਭਾਗ ਲਿਆ ਔਰ ਕਿੰਨੀਆਂ ਬੇਟੀਆਂ ਨੂੰ ਜਿਹੜਾ ਹੈਗਾ ਲੋਹੜੀ ਵੰਡੀ ਗਈ ਹੈ?
ਅੱਜ 35 ਬੱਚੀਆਂ ਨੂੰ ਜਿਹੜੀ ਹੈ ਉਹ ਲੋਹੜੀ ਵੰਡੀ ਗਈ ਹੈ ਔਰ ਐਸਐਸ ਸੀਨੀਅਰ ਸੈਕੰਡਰੀ ਸਕੂਲ Malout ਦੇ ਜਿਹੜੇ ਬੱਚੀਆਂ ਸਨ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤੇ ਸ਼ਲਾਘਾਯੋਗ ਜਿੱਥੇ ਡਾਂਸ ਕੀਤਾ ਹੈ, ਗਿੱਧਾ ਪਾਇਆ ਹੈ ਔਰ ਗੀਤ ਉਹਨਾਂ ਵੱਲੋਂ ਕੀਤੇ ਗਏ ਨੇ, ਮੈਂ ਉਹਨਾਂ ਬੱਚੀਆਂ ਨੂੰ ਵੀ ਔਰ ਉਹਨਾਂ ਦੇ ਸਕੂਲ ਦੀ ਸਮੂਹ ਪ੍ਰਬੰਧਕ ਕਮੇਟੀ ਦਾ ਵੀ ਰਿਣੀ ਹਾਂ, ਧੰਨਵਾਦੀ ਹਾਂ, ਜਿਹੜੇ ਬਹੁਤ ਹੀ ਸਮੇਂ-ਸਮੇਂ ਤੇ ਸ਼ਲਾਘਾਯੋਗ ਸੇਵਾਵਾਂ ਉਹਨਾਂ ਵੱਲੋਂ ਦਿੱਤੀਆਂ ਜਾਂਦੀਆਂ ਹਨ।
ਰੇਲਵੇ ਲੰਗਰ ਸੇਵਾ ਸੰਮਤੀ ਵੱਲੋਂ
ਮੇਰਾ ਨਾਮ ਮੰਨਤ ਹੈ, ਮੈਂ ਐਸਐਸਟੀ ਸਕੂਲ ਦੇ ਵੱਲੋਂ ਆਈ ਹਾਂ। ਮੈਂ ਜਿਹੜਾ ਇੱਥੇ ਲੋਹੜੀ ਦਾ ਫੰਕਸ਼ਨ ਮਨਾ ਰਹੇ ਆ, ਉਹਨਾਂ ਦਾ ਉਪਰਾਲਾ ਕੀਤਾ, ਬਹੁਤ ਜ਼ਿਆਦਾ ਵਧੀਆ ਕੀਤਾ। ਮੈਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੋ ਰਹੀ ਹੈ। ਮੈਨੂੰ ਲੱਗਦਾ ਹੈ ਕਿ ਧੀਆਂ ਤੇ ਮੁੰਡਿਆਂ ਵਿੱਚ ਫਰਕ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਬਰਾਬਰ ਸਮਝਣਾ ਚਾਹੀਦਾ ਤੇ ਉਹਨਾਂ ਦੇ ਧੀਆਂ ਮੁੰਡਿਆਂ ਦੇ ਨਾਲ ਨਾਲ ਧੀਆਂ ਦੀ ਲੋਹੜੀ ਵੀ ਮਨਾਉਣੀ ਚਾਹੀਦੀ ਹੈ। ਧੰਨਵਾਦ।